ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂਜੀ ਬਰਾੜ ਸਾਹਿਬ, ਕੀ ਤੁਸੀਂ ਪੁੱਛ ਰਹੇ ਸੀ ਹੁਣ ਦੱਸੋ।
ਸਤਿ ਸ੍ਰੀ ਅਕਾਲ ਜੀ। ਅਸੀਂ ਇਹ ਪੁੱਛਦੇ ਸੀ ਤੁਹਾਨੂੰ ਬਈ ਇਹ ਤਾਂ ਮੁੱਲ ਮਿਲ ਜਾਂਦੀ ਯਾਰ, ਕਿਉਂ ਥਾਂ ਖਰਾਬ ਕਰਿਆ?
ਥਾਂ ਖਰਾਬ ਕਰੀ ਜਾਂਦੇ।
ਹੋਰ ਘਰੇ ਆ ਐਡਾ ਖੁੱਲਾ ਘਰ ਸੀ ਵਧੀਆ ਹੈ, ਇਹਨੂੰ ਪੱਕਾ ਕਰੋ ਤੁਸੀਂ। ਆ ਟਰੈਕਟਰਾਂ ਨਾਲ ਵਾਹ ਵਾਹ ਕੇ ਤੇ ਜਖਣਾ ਵੜਤੀ ਸਾਰੇ ਵਿਹੜੇ ਦੀ।
ਇਹ ਦੋਨੇ ਕੁਛ ਹੀ ਆ ਬਾਈ ਹੁਣ।
ਹੂੰ
ਜਦੋਂ ਤੜਕੇ ਉੱਠ ਕੇ ਬੱਚੇ ਸਕੂਲ ਜਾਂਦੇ ਆ ਹਨਾ, ਕਹਿ ਦਿੰਦੇ ਆਹ ਖਾਣੀ ਆ ਸਬਜ਼ੀ, ਅਸੀਂ ਆਹ ਖਾਣੀ ਆ।
ਹੂੰ ਹੂੰ
ਹੁਣ ਸਬਜ਼ੀਆਂ ਦਾ ਪਤਾ ਕਿਸੇ ਨੂੰ, ਹਾਲੇ ਸਿਆਲਾਂ ਦੀ ਸਬਜ਼ੀ ਤਿਆਰ ਨਹੀਂ ਹੋਈ।
ਹੂੰ
ਕੱਲ ਢਾਈ ਸੌ ਰੁਪਏ ਦੀ ਕੱਲੀ ਸਬਜ਼ੀ, ਉਹ ਵੀ ਅੱਧਾ ਅੱਧਾ ਕਿਲੋ ਤਿੰਨ ਚਾਰ ਚੀਜ਼ਾਂ ਲਿਆਂਦੀਆਂ।
ਹੂੰ
ਤੇ ਕਿੱਥੇ ਉਹਨੇ ਢਾਈ ਸੌ ਦੇ ਸਾਰੇ ਕਾਹੇ ਦੇ ਬੀਜ ਨਹੀਂ ਆਉਂਦੇ ਨਹੀਂ। ਕਿੱਥੇ ਤੋੜ ਕੇ ਨਾਲ ਦੀ ਨਾਲ ਧੋ ਕੇ ਧਰੀ, ਕਿੱਥੇ ਕੀ ਪਤਾ ਸਟੋਰ ਕੀਤੀ ਆ ਕਿ ਕਿਵੇਂ ਆ।
ਠੀਕ ਹੈ। ਠੀਕ ਹੈ।
ਲੈ ਮੁੱਲ ਦੀ ਗੋਭੀ ਤੁਸੀਂ ਜਿਹੜੀ ਹੁਣ ਚੱਲੀ ਜਾਂਦੀ ਹੈ ਲਿਆਓ, ਘੁਲਦੀ ਨਹੀਂ ਉਹ।
ਹੂੰ ਸਹੀ ਗੱਲ ਹੈ।
ਕਿੱਥੇ ਘਰ ਦੀ ਚੀਜ਼ ਆ, ਹੁਣ ਘਰ ਗੋਭੀ ਦੀ ਫੱਕ ਬੀਜਾਂਗੇ, ਉਹ ਹੌਲੀ ਹੌਲੀ ਕਰਕੇ ਉਸ ਹਿਸਾਬ ਨਾਲ ਬੂਟੇ ਲਾਈ ਜਾਵਾਂਗੇ।
ਹੂੰ ਹੂੰ
ਵੀ ਐ ਨਹੀਂ ਵੀ ਆਪਾਂ ਕਹਿੰਦੇ ਗੋਭੀ ਦੋ ਰੁਪਏ ਕਿਲੋ ਵੀ ਹੋ ਜਾਂਦੀ ਹੈ, ਪੰਜ ਰੁਪਏ ਕਿਲੋ ਵੀ ਹੋ ਜਾਂਦੀ ਹੈ ਅਖੀਰ ਤੇ ਆ ਕੇ, ਪਰ ਘਰ ਦੀ ਚੀਜ਼ ਦੀ ਨਾਲ ਦੀ ਤਾਂ ਨਹੀਂ ਨਾ ਚੀਜ਼ ਬਣਦੀ।
ਹੂੰ ਠੀਕ ਹੈ।
ਜਿਵੇਂ ਦੁੱਧ ਆ, ਹੁਣ ਦੁੱਧ ਆਪਾਂ ਮੁੱਲ ਭਾਵੇਂ ਤੂੰ ਅੱਸੀ ਰੁਪਏ ਲਈ ਚੱਲ, ਪਰ ਜਿਹੜਾ ਕਿੱਥੇ ਆ ਉਹਦੇ ਹੱਥੀਂ ਚੋ ਕੇ ਆਪਾਂ ਦੇਖਣਾ ਪੀਣਾ, ਉਹ ਗੱਲ ਦਾ ਦਹਿਰਾ ਦਾ ਫਰਕ ਆ ਬਈ।
ਹੂੰ
ਬਾਕੀ ਆ ਸਾਡੇ ਖਾਲਸਾ ਜੀ ਆ, ਇਹ ਸ਼ੁਰੂ ਤੋਂ ਲੈ ਕੇ ਇਹਨਾਂ ਦਾ ਬਹੁਤ ਲਗਾਵ ਆ ਸਬਜ਼ੀਆਂ ਨਾਲੋਂ।
ਸਬਜ਼ੀ ਨਾਲ।
ਬਾਬਾ ਜੀ ਆ ਉਹ ਵਿਚਾਰਾ, ਨਾਲੇ ਉਹਦੀ ਢੂਈ ਦੁਖਦੀ ਆ ਵੇਖ ਲੈ, ਪਰ ਫਿਰ ਵੀ ਇਹੋ ਜਿਹੇ ਕੰਮ ਦਾ ਸ਼ੌਂਕ ਆ ਉਹਨੂੰ।
ਹੂੰ
ਅਸੀਂ ਤੜਕੇ ਤਾਂ ਉਹਨੂੰ ਇੱਕ ਵਾਰੀ ਨਹੀਂ ਕਿਹਾ ਵੀ ਬਾਬਾ ਇੱਥੋਂ ਐਂ ਕਰ ਲਾ ਕਿ ਐਂ ਕਰ ਲਾ, ਬਸ ਆ ਲੱਗਿਆ ਹੀ ਪਿਆ, ਸਾਨੂੰ ਵੀ ਧੁੱਪੇ ਮਚਾਈ ਜਾਂਦਾ ਜੀ।
ਹੂੰ ਅੱਛਾ।
ਨਹੀਂ ਬਾਈ ਨਿੰਦਰਪਾਲ,
ਸਬਜ਼ੀ ਬਈ ਘਰੇ ਲਾਓ,
ਆਪਦੇ ਜੋਗੀ ਤਾਂ ਲਾ ਸਕਦੇ ਕਮ ਸੇ ਕਮ।
ਖਾਣ ਜੋਗਰੀ ਲਾਓ, ਤੇ ਜੇ ਵੱਧ ਜਗ੍ਹਾ ਤਾਂ ਵੱਧ ਲਾ ਲਓ, ਕਿਸੇ ਭੈਣ ਭਾਈ ਦਾ ਡੰਗ ਸਰ ਜਾਂਦਾ ਹੈ।
ਹਾਂ,
ਪਰ ਮੁੱਲ ਦੀ ਲੈਣ ਨਾਲੋਂ ਘਰ ਦੀ ਚੀਜ਼।
ਫੇਰ ਉਹ ਜਿਹੜੇ ਵਿਚਾਰੇ ਉੱਥੇ ਵੇਚਣ ਆਉਂਦੇ ਆ, ਮੇਰੇ ਵਰਗਾ ਠੇਕੇ ਤੇ ਤਾਂ ਜਾ ਕੇ ਅੱਠ ਸੌ ਦੀ ਹਜ਼ਾਰ ਦੀ ਬੋਤਲ ਲੈ ਲੈਂਦਾ, ਉਹਨਾਂ ਨਾਲ ਦਸ ਰੁਪਈਆ ਪਿੱਛੇ ਉਦੋਂ ਬੁੜੀਆਂ ਨੂੰ ਮੂਹਰੇ ਕਰ ਦਿੰਦੇ ਮੇਰੇ ਵਰਗੇ ਕਈ ਤਾਂ, ਵੀ ਬੁੜੀਆਂ ਰੇਟ ਤੜਾ ਲੈਣਗੀਆਂ ਪੰਜ ਸੱਤ ਰੁਪਈਏ, ਵੀ ਪੰਜ ਸੱਤ ਰੁਪਈਏ ਤਾਂ ਤੁਹਾਡੀਆਂ ਗਿਰੀਆਂ ਵੀ ਨਹੀਂ ਆਉਣੀਆਂ।
ਹੂੰ ਹੂੰ ਅੱਛਾ। ਅੱਛਾ। ਠੀਕ ਹੈ।
ਵੀ ਉਹ ਵਿਚਾਰੇ ਤੜਕੇ ਤੋਂ ਪਹਿਲਾਂ ਤੋੜ ਕੇ ਲਿਆਉਂਦੇ ਆ। ਉਹ ਜਿਵੇਂ ਪਿਛਲੀ ਵਾਰੀ ਮੈਂ ਆ ਨਹੀਂ ਆਪਣੇ ਬਲਾੜ ਬੈਠੇ
ਹੂੰ
ਆਪਣੇ ਸਬਜ਼ੀ ਵੇਚਣ ਵਾਲੇ, ਮੈਂ ਕਿਹਾ ਬਈ ਗਵਾਰੇ ਦੀਆਂ ਫਲੀਆਂ ਕਹਿੰਦੇ ਸੌ ਰੁਪਈਏ ਕਿੱਲੋ।
ਹੂੰ
ਮੈਂ ਕਿਹਾ ਬਈ ਧੱਕਾ ਨਹੀਂ, ਕਹਿੰਦਾ ਬਈ ਹੋ ਬੈਠੀਆਂ ਬੁੜੀਆਂ, ਗੱਡੀ ਚੋਂ ਬੁੜੀਆਂ ਤਾਰ ਲਾ, ਜਿੰਨੀਆਂ ਤੋੜ ਕੇ ਲੈ ਗਏ ਤੁਹਾਨੂੰ ਫ੍ਰੀ ਆ।
ਹੂੰ ਹੂੰ
ਦੇਣੇ ਪਏ ਬਈ, ਫਿਰ ਸਮਝਦਾਰੀ ਨੂੰ ਵੀ ਚਾਹੀਦੀ ਹੈ ਗੱਲ, ਤੋੜਨੀਆਂ ਬਹੁਤ ਔਖੀਆਂ।
ਠੀਕ ਹੈ। ਅੱਛਾ, ਹੁਣ ਤੁਸੀਂ ਫਰਸ਼ ਪੱਟ ਕੇ ਤੇ ਸਬਜ਼ੀ ਵਾਲਾ ਥਾਂ ਬਣਾਤਾ।
ਸਬਜ਼ੀ ਵਾਲਾ ਥਾਂ ਬਣਾਤਾ, ਫਰਸ਼ ਨਹੀਂ ਕਾਮਯਾਬ। ਗੋਭੀ ਦੀ ਪਨੀਰੀ ਲਾ ਦੀ, ਗੋਭੀ ਦੀ ਪਨੀਰੀ ਲਾ ਦਿੰਦੇ
ਠੀਕ ਹੈ ਬਈ,
ਹੂੰ ਰਾਤ ਯਾਰ ਖੇਤਾਂ 'ਚ ਬੈਠਿਆ ਫਿਰ ਵੀ ਨਹੀਂ ਆਪਾਂ ਲਾ ਸਕਦੇ, ਪਰ ਦਿਨੇ ਦਿਨੇ ਤਾਂ ਖੇਤ ਜਾਂਦੇ ਹੀ ਆ। ਸਬਜ਼ੀ ਦਾ ਬੰਦਾ ਤੁਰਿਆ ਜਾਂਦਾ ਹੀ ਨਾ ਤੜਕੇ ਹੱਥ ਦਸ ਦਸ ਮਿੰਟ ਵੀ ਲਾਵੇ ਸਬਜ਼ੀ ਦੀ ਕੁਛ ਨਹੀਂ ਭਾਲਦੀ। ਉਹ ਦੇਖੋ ਉੱਧਰੋਂ ਗੱਲਾਂ ਕਰਦੇ ਕਰਦੇ ਨਾ ਬੰਦੇ ਦਾ ਇੱਥੋਂ ਪਤਾ ਲੱਗਦਾ ਜਿਹੜਾ ਬੰਦਾ ਉਹ ਹੁੰਦਾ, ਉਸ ਤੇ ਵੀ ਮਿੱਟੀ ਪਈ ਸੀ, ਉਹਦਾ ਬੈੱਡ ਬਣਾ ਕੇ ਰੱਖਦਾ।
ਸਹੀ ਹੈ। ਉੱਤੇ ਹੁਣ।
ਇਹ ਤੁਸੀਂ ਪਤਾ ਇੱਥੇ ਵੱਟ।